ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਆਹ ਦੇਖੋ ਜੀ, ਅੱਜ ਅਸੀਂ ਖੜ੍ਹੇ ਹਾਂ ਜੀ ਸਿੰਘਾਂ ਦੀ ਸਲੌਦੀ ਬੱਸ ਅੱਡਾ, ਯਾਦਗਾਰ ਜਥੇਦਾਰ ਬਾਬਾ ਬਘੇਲ ਸਿੰਘ ਜੀ ਸਿੰਘਾਂ ਦੀ ਸਲੌਦੀ। ਆਹ ਦੇਖੋ ਜੀ, ਯਾਦਗਾਰ ਜਥੇਦਾਰ ਬਾਬਾ ਬਘੇਲ ਸਿੰਘ ਜੀ ਸਿੰਘਾਂ ਦੀ ਸਲੌਦੀ ਹੈ। ਸਲੌਦੀ ਪਿੰਡ ਜੀ ਖੰਨਾ ਸਮਰਾਲਾ ਸੜਕ ਰੋਡ ਦੇ ਉੱਪਰ ਸਥਿਤ ਆ ਜੀ। ਤੇ ਆਹ ਯਾਦਗਾਰ ਜੀ ਬਾਬਾ ਆਲੀ ਸਿੰਘ ਜੀ ਮਾਨ ਅਤੇ ਬਾਬਾ ਮਾਲੀ ਸਿੰਘ ਜੀ ਮਾਨ ਜੀ। ਇਹ ਬਾਬਾ ਆਲੀ ਸਿੰਘ ਮਾਨ ਅਤੇ ਬਾਬਾ ਮਾਲੀ ਸਿੰਘ ਮਾਨ, ਜਿਨ੍ਹਾਂ ਨੇ ਬੰਦਾ ਸਿੰਘ ਬਹਾਦਰ ਨਾਲ ਮਿਲ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਜੀ ਸ਼ਹੀਦੀ ਦਾ ਬਦਲਾ ਲਿਆ ਸੀ ਜੀ, ਅਤੇ ਆਪ ਜੀ ਸਰਹੰਦ ਦੇ ਗਵਰਨਰ ਬਣੇ। ਤੇ ਸਿੰਘਾਂ ਦੀ ਸਲੌਦੀ ਪਿੰਡ ਵਿਖੇ ਹਰ ਸਾਲ 9, 10, 11 ਮਾਰਚ ਨੂੰ ਇਹਨਾਂ ਦੀ ਯਾਦ ਵਿੱਚ ਸ਼ਹੀਦਾਂ ਦੀ ਮਨਾਈ ਜਾਂਦੀ ਹੈ ਜੀ। ਇਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਮਨਾਈ ਜਾਂਦੀ ਹੈ ਜੀ 9, 10, 11 ਮਾਰਚ ਨੂੰ ਪਿੰਡ ਸਲੌਦੀ ਸਿੰਘਾਂ ਵਿਖੇ ਹਰ ਸਾਲ ਜੀ। ਇਹ ਇਤਿਹਾਸ ਆ ਜੀ ਇਹਨਾਂ ਦਾ, ਧਿਆਨ ਨਾਲ ਦੇਖੋ। ਤੇ ਉਹ ਸਥਾਨ ਬਣਿਆ ਹੋਇਆ ਜੀ ਸਾਹਮਣੇ ਇੱਕ ਨਲਕਾ ਲੱਗਿਆ ਹੋਇਆ ਜਿੱਥੇ, ਉਹ ਦੇਖੋ, ਉਹ ਵੀ ਸਥਾਨ ਬਣਿਆ ਹੋਇਆ, ਦੇਖੋ ਧਿਆਨ ਨਾਲ। ਤੇ ਇੱਕ ਆ ਖੂਹੀ ਆ ਜੀ, ਇਹ ਖੂਹੀ ਉਸੇ ਟਾਈਮ ਦੀ ਦੱਸਦੇ ਨੇ ਜਿਹੜੇ ਟਾਈਮ ਆ। ਦੇਖੋ ਇਹ ਖੂਹੀ ਦੇਖੋ ਤੁਸੀਂ ਧਿਆਨ ਨਾਲ, ਬਿਲਕੁਲ ਸਰੰਦੀ ਇੱਟਾਂ ਦੀ ਖੂਹੀ ਆ ਜੀ, ਪੁਰਾਣੀਆਂ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਦੀਆਂ ਇੱਟਾਂ ਦੀ ਹੈ ਇਹ ਖੂਹੀ ਜੀ। ਉੱਪਰ ਥੋੜ੍ਹੇ ਜਿਹੇ ਰਦੇ ਲਾਏ ਹੋਏ ਨੇ ਇਹਦੇ। ਇਹ ਖੂਹੀ ਉਹੀ ਆ, ਹੁਣ ਜਾਲ ਨਾਲ ਢਕੀ ਹੋਈ ਆ ਜੀ, ਵੀ ਕੋਈ ਬੱਚਾ ਜਾਂ ਕੋਈ ਜਾਨਵਰ ਵਿੱਚ ਗਿਰ ਨਾ ਜਾਵੇ। ਤੇ ਆਹ ਦੇਖੋ ਜੀ ਬਰੋਟਾ, ਕਿੰਨਾ ਤਕੜਾ ਬਰੋਟਾ ਜੀ। ਇਹ ਦੇਖੋ, ਆਹ ਰੋਡ ਚੱਲਦਾ ਜੀ ਖੰਨਾ ਸਮਰਾਲਾ ਰੋਡ। ਆਹ ਸਾਹਮਣੇ ਚੱਕ ਮਾਫੀ ਪਿੰਡ ਆ, ਆਹ ਪੈਟਰੋਲ ਪੰਪ ਆ। ਪੈਟਰੋਲ ਪੰਪ ਦੇ ਨਾਲ ਔਰ ਚੱਕ ਮਾਫੀ ਪਿੰਡ ਵਾਲੇ ਗੇਟ ਦੇ ਸਾਹਮਣੇ ਬਿਲਕੁਲ ਇਹ ਸਥਾਨ ਆ। ਆਹ ਦੇਖੋ, ਆਹ ਕਮਰਾ ਜਿਹੜਾ ਇਹ ਵੀ ਉਸ ਟਾਈਮ ਦਾ, ਆਹ ਦੇਖੋ ਜੀ ਗਿਰ ਗਿਆ, ਇਹਦਾ ਮਲਬਾ ਪਿਆ। ਆਹ ਦੇਖੋ ਤੁਸੀਂ ਧਿਆਨ ਨਾਲ, ਆਹ ਦੇਖੋ ਇਹੀ ਇਹ ਪੁਰਾਣੀ ਇੱਟ ਆ ਜੀ ਇਹਨੂੰ। ਆਹ ਦੇਖੋ ਪੁਰਾਣੀ ਇੱਟ ਲੱਗੀ ਹੋਈ ਆ, ਧਿਆਨ ਨਾਲ ਦੇਖੋ ਤੁਸੀਂ। ਆਹ ਗਿਰ ਗਿਆ ਕੁਛ ਹਿੱਸਾ ਇਹਦਾ, ਇਹਦੀ ਸੰਭਾਲ ਨਹੀਂ ਹੋ ਸਕੀ, ਨਾ ਸਰਕਾਰ ਨੇ ਕਰੀ ਆ ਤੇ ਨਾ ਹੁਣ ਕਿਸੇ ਜਥੇਬੰਦੀ ਨੇ ਇਹਦੀ ਸਾਂਭ ਕਰ ਰਿਹਾ। ਤੇ ਇਹ ਦੇਖੋ ਗੇਟ ਲੱਗਿਆ ਹੋਇਆ, ਉਹ ਪੁਰਾਣੀਆਂ ਇੱਟਾਂ ਦਾ ਕਮਰਾ ਜੀ।
ਜਿਹੜੇ ਹਿਸਾਬ ਨਾਲ ਇੱਟਾਂ ਦਿਖਦੀਆਂ ਨੇ, ਜਾਂ ਤਾਂ ਇਹਨਾਂ ਨੇ ਥੋੜ੍ਹਾ ਹਿੱਸਾ, ਆ ਦੇਖੋ, ਦੇਖੋ ਕਮਰਾ ਧਿਆਨ ਨਾਲ, ਪੁਰਾਣੀਆਂ ਇੱਟਾਂ ਨੇ। ਉਹ ਦੇਖੋ, ਇਹਨੂੰ ਸਰੰਦੀ ਇੱਟ ਜਿਹੜੀ ਕਹਿੰਦੇ ਸੀਗੇ, ਮੁਗਲਾਂ ਵੇਲੇ ਦੀ ਇੱਟ ਲੱਗੀ ਹੋਈ ਆ, ਬਾਬਾ ਬੰਦਾ ਸਿੰਘ ਬਹਾਦਰ ਵੇਲੇ ਦੀ ਇੱਟ ਆ ਇਹ। ਦੇਖੋ, ਆਹ ਬਰੋਟਾ ਸੀਗਾ, ਪਤਾ ਨਹੀਂ ਪਿੱਪਲ ਸੀ ਉਰੇ, ਇਹਦੇ ਵਿੱਚ ਜੜ੍ਹ 'ਚ ਵੀ ਆ, ਤੁਸੀਂ ਦੇਖ ਲਓ ਇੱਟ ਆ ਇਹ। ਇਹ ਦੇਖੋ ਤੁਸੀਂ, ਇਹ ਪਿੰਡ ਸਿੰਘਾਂ ਦੀ ਸਲੌਦੀ ਆ ਜੀ। ਬਾਬਾ ਆਲੀ ਸਿੰਘ ਮਾਨ ਅਤੇ ਬਾਬਾ ਮਾਲੀ ਸਿੰਘ ਮਾਨ, ਜਿਹੜੇ ਬੰਦਾ ਸਿੰਘ ਬਹਾਦਰ ਦੇ ਨਾਲ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ ਸੀ। ਤੇ ਹਰੇਕ ਸਾਲ ਇਹਨਾਂ ਦੀ ਯਾਦ ਵਿੱਚ, ਹਰੇਕ ਸਾਲ ਇਹਨਾਂ ਦੀ ਯਾਦ ਵਿੱਚ 9, 10, 11 ਮਾਰਚ ਨੂੰ ਬਾਬਾ ਆਲੀ ਸਿੰਘ ਅਤੇ ਮਾਲੀ ਸਿੰਘ ਜੀ ਦੀ ਯਾਦ ਵਿੱਚ 9, 10, 11 ਮਾਰਚ ਨੂੰ ਯਾਦਗਾਰ ਇਹਨਾਂ ਦੀ ਮਨਾਈ ਜਾਂਦੀ ਆ ਪਿੰਡ ਸਿੰਘਾਂ ਦੀ ਸਲੌਦੀ ਵਿਖੇ। ਮਿਲਦੇ ਆ ਜੀ ਅਗਲੇ ਵਲੌਗ 'ਚ।